ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ sidhu vlogs 'ਚ। ਇਹ ਹੈਗੀ ਹੈਗੀ ਮੰਗਲਵਾਰ ਦੀ ਸ਼ਾਮ ਦਾ ਦਿਨ। ਮੰਗਲਵਾਰ ਦੀ ਸਵੇਰ ਦਾ ਆਪਾਂ ਅੱਡ ਬਲੌਗ ਬਣਾਇਆ ਸੀਗਾ। ਇਹ ਸ਼ਾਮ ਨੂੰ ਆਪਾਂ ਸਬਜ਼ੀ ਬਣਾਈ ਸੀਗੀ, ਬਣਾਵਾਂਗੇ ਅੱਜ ਕੱਦੂ। ਇਹ ਮੈਂ ਕੱਦੂ ਚੀਰ ਲਿਆ ਸੀਗਾ, ਇਹ ਛੋਲੇ ਪਾਵਾਂਗੇ ਆਪਾਂ ਵਿੱਚ। ਇਹ ਮੈਂ ਬਸ ਅੱਧੀ ਕੌਲੀ ਤੋਂ ਥੋੜ੍ਹਾ ਜਿਹਾ ਵੱਧ ਲਈ ਹੈਗੀ ਛੋਲਿਆਂ ਦੀ ਦਾਲ, ਵੀ ਕਿਉਂ ਕੱਦੂ ਵੀ ਆਪਣਾ ਥੋੜ੍ਹਾ ਹੀ ਹੈਗਾ, ਆਪਾਂ ਮੈਂਬਰ ਚਾਰ ਹੀ ਹੈਗੇ ਘਰ 'ਚ, ਫਿਰ ਬਾਹਲੀ ਸਬਜ਼ੀ ਨਹੀਂ ਬਣਾਉਂਦੇ ਹੁੰਦੇ, ਥੋੜ੍ਹੀ ਨਾਲ ਹੀ ਸਰ ਜਾਂਦਾ ਹੈਗਾ ਆਪਾਂ ਨੂੰ। ਸਵੇਰੇ ਸਕੂਲ ਵਾਸਤੇ ਤਾਂ ਫਿਰ ਬੱਚਿਆਂ ਨੂੰ ਤਾਂ ਅੱਡ ਬਣਾਉਣੀ ਪੈਂਦੀ ਹੈਗੀ, ਅਤੇ ਆਪ ਤਾਂ ਚਲੋ ਆਪਾਂ ਖਾ ਲੈਂਦੇ ਹੁੰਦੇ ਜੇ ਰਾਤ ਵਾਲੀ ਬਚ ਜੇ। ਅਤੇ ਮੈਂ ਫਿਰ ਆਪਣੇ ਕੱਦੂ ਦੇ ਹਿਸਾਬ ਨਾਲ ਆਪਾਂ ਦਾਲ ਪਾਵਾਂਗੇ, ਇਹਨੂੰ ਭਿਉਂ ਦਾਂਗੇ ਆਪਾਂ। ਕੱਦੂ ਮੇਰਾ ਕੱਟ ਕੇ ਧੋਤਾ ਪਿਆ ਹੈਗਾ, ਇਹਨੂੰ ਭਿਉਂ ਦਾਂਗੇ ਆਪਾਂ ਘੱਟੋ ਘੱਟ ਅੱਧਾ ਘੰਟਾ, ਸੌਫਟ ਜੀ ਹੋ ਜੂਗੀ, ਕਰਦੀ ਹੁੰਦੀ ਹੈਗੀ ਦਾਲ। ਕੁਛ ਤਾਂ ਆਪਾਂ ਭਿਉਂ ਦਾਂਗੇ ਕੁਛ ਚਿਰ, ਕੁਛ ਇਹਨੂੰ ਪਹਿਲਾਂ ਰਿੰਨ ਲਾਂਗੇ ਆਪਾਂ ਕੱਦੂ ਤੋਂ, ਭਿੱਜਣ ਦੇਵਾਂਗੇ ਇਹਨੂੰ ਅੱਧਾ ਘੰਟਾ ਆਪਾਂ। ਲੋ ਜੀ, ਆਪਣੀ ਦਾਲ ਭਿੱਜ ਗਈ ਛੋਲਿਆਂ ਦੀ। ਹੁਣ ਆਪਾਂ ਗੈਸ ਤੇ ਧਰਾਂਗੇ। ਪਹਿਲਾਂ ਤਾਂ ਮੈਨੂੰ ਐ ਸੀਗਾ ਵੀ ਚੁੱਲ੍ਹੇ ਤੇ ਧਰ ਲੂੰਗੀ ਇਹ ਦਾਲ। ਅੱਜ ਸਾਡੇ ਨਾ ਬੱਦਲਵਾਈ ਜੀ ਪੂਰੀ ਹੋ ਗਈ, ਕਣੀਆਂ ਜਿਹੀਆਂ ਵੀ ਆ ਕੇ ਹਟ ਗਈਆਂ ਪਹਿਲਾਂ। ਫਿਰ ਮੈਂ ਕਿਹਾ ਚੱਲ ਕਿਤੇ ਅੱਗ ਮਚਾਈ ਤੋਂ ਕਿਤੇ ਫੇਰ ਨਾ ਕਣੀਆਂ ਆ ਜਾਣ, ਗੈਸ ਤੇ ਬਣਾ ਲਾਂਗੇ। ਇਹ ਦਾਲ ਧੋ ਕੇ ਪਾ ਦਿਆਂਗੇ ਆਪਾਂ।
ਲੂਣ ਮੈਂ ਬਹੁਤ ਡਰਦੀ ਹਾਂ ਲੂਣ ਜ਼ਿਆਦਾ ਹੋਣ ਤੋਂ ਸਬਜ਼ੀ 'ਚ। ਲੂਣ ਮੈਂ ਘੱਟ ਪਾਉਂਗੀ, ਘੱਟ ਰਹੇਗਾ ਤਾਂ ਆਪਾਂ ਜ਼ਿਆਦਾ ਦੁਬਾਰੇ ਪਾ ਲਾਂਗੇ। ਲਾਲ ਮਿਰਚਾਂ ਵੀ ਘੱਟ ਪਾਵਾਂਗੇ, ਕੁਛ ਹਰੀਆਂ ਪਾ ਲਾਂਗੇ ਆਪਾਂ, ਪਤਾ ਨਹੀਂ ਹੈਗੀਆਂ ਨੇ ਕਿ ਨਾ ਹਰੀਆਂ। ਇੱਕ ਮਿੰਟ ਪਹਿਲਾਂ ਮੈਂ ਚੈੱਕ ਕਰਦੀ ਹਾਂ। ਵੀਡੀਓ ਕੱਟ ਕੇ ਨਾ ਮੈਂ ਮਿਰਚਾਂ ਦੇਖਣ ਲੱਗ ਗਈ ਸੀਗੀ। ਕੱਲ ਪਰਸੋਂ ਲਿਆਂਦੀਆਂ ਸੀ ਖੇਤੋਂ, ਮੈਂ ਖਤਮ ਹੋ ਗਈਆਂ ਹੁਣ, ਉਹ ਪਹਿਲਾਂ ਵਾਲੀਆਂ ਲਾਲ ਹੋਈਆਂ ਪਈਆਂ ਨੇ, ਉਹ ਪਾ ਲਾਂਗੇ ਆਪਾਂ। ਮਿਰਚਾਂ ਥੋੜ੍ਹੀਆਂ ਜਿਹੀਆਂ ਪਾ ਲਈਆਂ, ਕੁਛ ਹਰੀਆਂ ਪਾ ਲਾਂਗੇ। ਜ਼ਿਆਦਾ ਹਲਦੀ ਜੀ ਨਾਲ ਵੀ ਕਾਲੀ ਦਾਲ ਬਣ ਜਾਂਦੀ ਹੈਗੀ, ਰੰਗ ਜਿਹਾ ਨਹੀਂ ਸੋਹਣਾ ਬਣਦਾ। ਇਹਨੂੰ ਆਪਾਂ ਕੁੱਕਰ ਨੂੰ ਬੰਦ ਕਰ ਦਿਆਂਗੇ। ਦੋ ਕੁ ਸੀਟੀਆਂ ਆਪਾਂ ਕੱਲੀ ਦਾਲ ਨੂੰ ਮਰਵਾ ਲਾਂਗੇ, ਫੇਰ ਕੱਦੂ ਪਾਵਾਂਗੇ ਚ। ਤੇ ਛੋਲਿਆਂ ਦੀ ਦਾਲ ਨੂੰ ਮੈਂ ਤਿੰਨ ਕੁ ਸੀਟੀਆਂ ਮਰਵਾਤੀਆਂ। ਗੈਸ ਬੰਦ ਕਰਤਾ ਸੀਗਾ ਮੈਂ, ਫਿਰ ਐਵੇਂ ਤਾਂ ਨਾ ਭਾਫ ਨਹੀਂ ਨਿਕਲਣੀ ਸੀ, ਬਾਕੀ ਸਾਰੀ ਭਾਫ ਲੈ ਲਈ ਇਹਨੇ ਕੁੱਕਰ ਨੇ। ਤਿੰਨ ਸੀਟੀਆਂ ਉਮਰ ਬਾਤੀਆਂ। ਹੁਣ ਇਹਦੇ ਵਿੱਚ ਕੱਦੂ ਪਾ ਦਾਂਗੇ ਆਪਾਂ। ਦੋ ਤਿੰਨ ਕੁ ਸੀਟੀਆਂ ਮਰਵਾ ਦਿਆਂਗੇ ਹੁਣ, ਬਾਕੀ ਫਿਰ ਆਪਾਂ ਊਂ ਰਿੰਨ ਲਾ ਰਿੰਨ ਲਾਂਗੇ ਬਿਨਾਂ ਸੀਟੀ ਤੋਂ, ਢੱਕਣ ਖੋਲ ਕੇ ਜਿੰਨੀ ਕੁ ਕਸਰ ਹੋਊਗੀ। ਲਓ ਜੀ, ਇਹ ਬਣ ਗਈ ਆਪਣੀ ਘੋਟਵੇਂ ਛੋਲੇ ਤੇ ਕੱਦੂ ਦੀ ਦਾਲ। ਸਬਜ਼ੀ ਵੀ ਹੈ ਤੇ ਦਾਲ ਵੀ ਹੈ। ਨਾ ਇਹਨੂੰ ਕੱਲੀ ਸਬਜ਼ੀ ਕਹਿ ਸਕਦੇ ਆਪਾਂ, ਨਾ ਕੱਲੀ ਦਾਲ ਕਹਿ ਸਕਦੇ ਹਾਂ। ਪਾਣੀ ਮੈਂ ਹਿਸਾਬ ਦਾ ਹੀ ਪਾਇਆ ਸੀਗਾ, ਜਿਹੜਾ ਆਪਾਂ ਨੂੰ ਕੱਢ ਕੇ ਘੋਟਣ ਵੇਲੇ ਕੱਢਣਾ ਨਾ ਪਵੇ। ਇਹਨੂੰ ਆਪਾਂ ਘੋਟ ਲਾਂਗੇ, ਇੱਕ ਹੱਥ ਨਾਲ ਹੀ ਘੋਟਣਾ ਪਊਗਾ ਮੈਨੂੰ, ਇੱਕ ਹੱਥ ਨਾਲ ਮੈਂ ਫੋਨ ਫੜਿਆ ਹੋਇਆ ਹੈਗਾ। ਜ਼ਿਆਦਾ ਨਹੀਂ ਘੋਟਦੇ ਹੈਗੇ, ਬਾਹਲਾ ਅੰਨ ਜਿਹਾ ਬਣ ਜਾਂਦਾ।
ਹੁਣ ਆਪਾਂ ਕੁੱਕਰ ਬੰਦ ਕਰਕੇ ਨਾ ਪਹਿਲਾਂ ਧਾਰ ਕੱਢੂੰਗੀ, ਫਿਰ ਆਪਾਂ ਤੜਕਾ ਲਾਉਣੇ ਹੈਗੇ। ਲਓ ਜੀ, ਹੁਣ ਆਪਾਂ ਲਾਉਣੇ ਆਗੇ ਤੜਕਾ ਸਬਜ਼ੀ ਨੂੰ। ਖੁੱਲਾ ਜਿਹਾ ਤੜਕਾ ਲਾ ਪਾ ਕੇ ਲਾਵਾਂਗੇ ਇਹਨੂੰ, ਫਿਰ ਸੋਹਣੀ ਜਿਹੀ ਤਰਮਰੇ ਜਿਹੀ ਵਾਲੀ ਦਾਲ ਬਣ ਜੂਗੀ। ਆਟਾ ਮੈਂ ਗੁੰਨ ਲਿਆ, ਪਹਿਲਾਂ ਮੈਂ ਧਾਰ ਕੱਢੀ ਵਿੱਚ ਦੀ, ਫਿਰ ਧਾਰ ਕੱਢ ਕੇ ਆਟਾ ਗੁੰਨਿਆ। ਇਹ ਪਾਵਾਂਗੇ ਆਪਾਂ ਹਰੀ ਮਿਰਚ, ਲਾਲ ਮਿਰਚ। ਹਰੀਆਂ ਹੈ ਨਹੀਂ ਸੀਗੀਆਂ, ਲਾਲ ਮਿਰਚਾਂ ਪਈਆਂ ਸੀਗੀਆਂ ਮੇਰੇ ਕੋਲ, ਚਾਰ ਪੰਜ ਪਾ ਤੀਆਂ। ਪਾਵਾਂਗੇ ਪਿਆਜ਼। ਲਸਣ ਮੈਂ ਨਹੀਂ ਪਾਉਂਦੀ ਹੁੰਦੀ ਹੈਗੀ ਗਰਮੀ ਗਰਮੀ, ਲਸਣ ਮੈਂ ਕਿਸੇ ਸਬਜ਼ੀ 'ਚ ਵੀ ਨਹੀਂ ਪਾਉਂਦੀ ਹੈਗੀ, ਜਿੰਨੇ ਚਿਰ ਟਾਈਮ ਗਰਮੀ ਰਹੂਗੀ। ਸਰਦੀ 'ਚ ਪਾਇਆ ਕਰਾਂਗੇ ਲਸਣ। ਉਹਨਾਂ ਟਾਈਮ ਇੱਧਰ ਆਪਾਂ ਦੁੱਧ ਨੂੰ ਉਬਾਲੀ ਦੇ ਲਾਂਗੇ। ਜਿੰਨਾ ਇੱਧਰਲੇ ਚੁੱਲ੍ਹੇ ਤੇ ਹੋਊਗਾ ਹੋਊਗਾ, ਫਿਰ ਬਾਅਦ 'ਚ ਆਪਾਂ ਸਬਜ਼ੀ ਲਾ ਕੇ ਨਾ ਇੱਧਰ ਰੱਖ ਲਾਂਗੇ ਵੱਡੇ ਚੁੱਲ੍ਹੇ ਵਾਲੇ ਪਾਸੇ। ਅੱਜ ਮੈਂ ਥੋੜ੍ਹੀ ਜਿਹੀ ਲੇਟ ਹੀ ਹੋ ਗਈ, ਬਸ ਇੰਨਾ ਨਹੀਂ ਸਬਜ਼ੀ ਰੱਖਤੀ ਸੀ ਮੈਂ ਬਸ ਵਿੱਚ ਦੀ। ਫਿਰ ਆਪਾਂ ਜਦੋਂ ਬਲੌਗ ਅਪਲੋਡ ਕਰਨ ਲੱਗ ਜਾਂਦੇ ਹਾਂ ਆਪਦਾ, ਉਹ ਵੀ ਬਹੁਤ ਕੰਮ ਹੁੰਦਾ ਹੈ ਨਾ, ਇੱਕ ਘੰਟਾ ਲੱਗ ਜਾਂਦਾ ਹੈਗਾ ਘੱਟੋ ਘੱਟ। ਪਹਿਲਾਂ ਡਾਊਨਲੋਡ ਕਰਨੀ ਵੀਡੀਓ, ਫਿਰ ਅਪਲੋਡ ਕਰਨਾ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਨਾ ਵੀ, ਇਹ ਕਿਹੜਾ ਊਂ ਸੌਖੀ ਹੁੰਦੀ ਹੈਗੀ। ਪੰਜ ਮਿੰਟਾਂ ਵਾਲੇ ਕੰਮ ਨੂੰ ਦਸ ਮਿੰਟ ਲੱਗ ਜਾਂਦੇ, ਹੌਲੀ ਹੌਲੀ ਕਰਨਾ। ਇਕੱਲੇ ਬੰਦੇ ਨੇ ਵੀ ਕੰਮ ਵੀ ਕਰਨਾ ਤੇ ਫੋਨ ਵੀ ਫੜਨਾ, ਮਿਹਨਤ ਬਹੁਤ ਲੱਗਦੀ ਹੈਗੀ। ਲਾਈਕ, ਸ਼ੇਅਰ ਜ਼ਰੂਰ ਕਰ ਲਿਆ ਕਰ ਦਿਆ ਕਰੋ ਜੀ ਵੀਡੀਓ ਨੂੰ, ਇਹ ਰਿਕੁਐਸਟ ਹੈਗੀ ਆਪਣੀ। ਮੈਨੂੰ ਮਿਰਚ ਮਾੜੀ ਜਿਹੀ ਘੱਟ ਲੱਗੀ ਸਬਜ਼ੀ, ਥੋੜ੍ਹੀ ਜਿਹੀ ਲਾਲ ਮਿਰਚ ਹੋਰ ਪਾਈ ਹੈ ਮੈਂ ਵੀ। ਹਰੀ ਚਟਨੀ ਤੰਤ ਨਹੀਂ ਹੈਗਾ, ਕੌੜੀ ਨਹੀਂ ਹੈਗੀ ਹਰੀ ਮਿਰਚ ਆਪਣੀ ਵਾਲੀ।
ਸੇਕ ਲੱਗ ਜੂਗਾ ਥੋੜਾ ਜਿਹਾ। ਲੋ ਜੀ, ਸਬਜ਼ੀ ਆਪਣੀ ਤਿਆਰ ਹੈਗੀ। ਕਲਰ ਵੀ ਬਹੁਤ ਸੋਹਣਾ ਬਣਿਆਗਾ, ਵਿੱਚ ਲਾਲ ਮਿਰਚ ਹੋ ਗਈ, ਬਿਲਕੁਲ ਘੁਲ ਗਈ ਦਾਲ। ਇੱਧਰ ਆਪਣਾ ਦੁੱਧ ਰੱਖਿਆ ਪਿਆ, ਇਹਨੂੰ ਉਬਾਲੀ ਆ ਜੂਗੀ। ਹੁਣ ਮੈਂ ਲੱਗੂਗੀ ਰੋਟੀ। ਬਾਬਾ ਪੜਨ ਲੱਗ ਗਿਆ, ਲੇਟ ਹੀ ਹੋ ਗਈ ਥੋੜਾ ਜਿਹਾ ਮੈਂ। ਚਲੋ ਜੀ, ਹੁਣ ਗਰਮੀ ਵੀ ਕੁਛ ਘੱਟ ਹੈਗੀ, ਚਲੋ ਲੇਟ ਵੀ ਚੱਲ ਜਾਂਦਾ, ਥੋੜਾ ਜਿਹਾ ਲੇਟ ਰੋਟੀ ਬਣ ਜਾਂਦੀ ਹੈ। ਵੈਸੇ ਸਾਡੇ ਸਾਰੇ ਸਨੇਹੀ ਰੋਟੀ ਖਾ ਕੇ ਖੁਸ਼ ਨੇਗੇ, ਭੁੱਖ ਭੁੱਖ ਕਰਨ ਲੱਗ ਜਾਂਦੇ ਨੇ। ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਨੂੰ।